2310।
2310 ਰੁਪਏ ਮਰਲੇ ਦੇ।
2310, ਫਿਰ ਤਾਂ 10,000 ਰੁਪਏ ਮਰਲਾ ਕਿਵੇਂ ਬਣਾ?
ਤੁਸੀਂ 10,000 ਬਣੇ, ਉਹ ਮੈਂ ਨਾ ਮੇਰੇ ਕੋਲ ਘੱਟ ਬਣੇ ਆ, ਤੁਹਾਡੇ ਕੋਲ ਜ਼ਿਆਦੇ ਬਣੇ ਆ।
ਸਾਨੂੰ ਦੱਸਿਆ ਇਹਨਾਂ ਨੇ ਜੋ।
ਇੱਕ ਮਿੰਟ ਰੁਕ ਜਾ।
ਨਹੀਂ, ਨਹੀਂ, ਇੱਕ ਮਿੰਟ ਚ ਗੱਲ ਕੀ?
ਕਾਗਜ਼ ਲੈ ਲੈ, ਆਰਾਮ ਨਾਲ ਕੱਢ ਲੈ, ਤਸੱਲੀ ਨਾਲ, ਤਸੱਲੀ ਨਾਲ ਕੱਢ।
ਆਹੋ।
ਕਾਗਜ਼ ਬਣੇ ਆ।
ਉਹ ਮੇਰੇ ਕੋਲ ਵੀ ਪੈਸੇ ਘੱਟ ਬਣੇ ਨਾ, ਮੈਂ ਤਾਂ ਹੀ ਕਿਹਾ ਵੀ ਤੁਸੀਂ ਬਣਾਓ, ਤੁਸੀਂ ਵੱਧ ਬਣਾਈ ਜਾਂਦੇ ਜੇ।
ਸਰ ਨੇ ਸਾਨੂੰ ਦੱਸਿਆ।
ਇੱਕ ਮਿੰਟ ਜੀ, ਇੱਕ ਮਿੰਟ ਰੁਕ ਜਾਓ।
ਅਸੀਂ ਤੇ ਉਦਾਂ ਸੁਣ ਕੇ।
65 ਰੁਪਏ ਪਰ ਮੰਥ ਮਰਲਾ ਹੋ ਗਿਆ ਸਰ।
64 ਰੁਪਏ, 65 ਰੁਪਏ ਲਾ।
65 ਲਿਖ ਲਓ, 65 ਲਿਖ ਲਓ।
ਇਹ ਹੋ ਗਿਆ ਇਹਨਾਂ ਦਾ 65 ਰੁਪਏ ਸਾਲ ਦਾ ਕਿਰਾਇਆ ਕਿੰਨਾ ਬਣ ਗਿਆ ਜੀ? 700 ਕਿੰਨਾ ਬਣ ਗਿਆ?
770, 770।
ਚਲੋ, 770 ਰੁਪਏ ਦਾ ਇਹਨਾਂ ਦਾ ਰੈਂਟ।
ਇੱਕ ਮਰਲੇ ਦਾ।
ਇੱਕ ਮਰਲੇ ਦਾ। ਠੀਕ ਹੈ ਜੀ। Application fees?
2000 ਰੁਪਏ।
ਚਲੋ।
2000 ਰੁਪਈਆ ਇੱਕ ਘਰ ਦਾ?
ਇੱਕ ਘਰ ਦਾ ਐਪਲੀਕੇਸ਼ਨ ਫੀਸ।
ਆਪੀ ਇੱਕ ਘਰ ਦਾ?
ਹਾਂਜੀ, ਹਾਂਜੀ।
ਨਹੀਂ।
ਉਹ ਤਾਂ ਉਹੀ ਹੈ ਜੀ, ਬਸ ਹੁਣ ਸ਼ੁਰੂਆਤ ਦੇ ਵਿੱਚ ਲੱਗਣੀ।
ਨਹੀਂ, 2000 ਰੁਪਈਆ ਇੱਕ ਘਰ ਨੂੰ ਪੈਣਾ ਕਿ ਇੱਕ ਮਰਲੇ ਨੂੰ ਪੈਣਾ?
ਨਹੀਂ, ਨਹੀਂ ਸਰ, ਉਹ ਪਰ ਪਲਾਟ ਹੈ।
ਆਪੀ ਹਰ ਘਰ ਨੂੰ, ਭਾਵੇਂ ਕਿਸੇ ਕੋਲ ਪੰਜ ਆ, ਕਿਸੇ ਕੋਲ ਤਿੰਨ ਆ, ਕਿਸੇ ਕੋਲ 10 ਆ, ਉਹ 2000 ਰੁਪਈਆ ਇੱਕ ਪਲਾਟ ਦਾ ਪੈਣਾ। ਠੀਕ ਆ, ਠੀਕ ਆ, ਠੀਕ
ਇਹ ਹੋ ਗਿਆ। ਅਬ ਇਹਦੇ ਚ ਸਿਕਿਉਰਿਟੀ?
ਸਿਕਿਉਰਿਟੀ ਤਾਂ ਸਰ ਰੈਂਟ ਦੀ, ਸਾਲ ਦੇ ਰੈਂਟ ਦੀ 3 ਮਹੀਨੇ ਦੇ ਮਤਲਬ ਵੀ ਸਿਕਿਉਰਿਟੀ ਲੱਗਣੀ।
3 ਮਹੀਨੇ। ਮੰਨ ਲਓ ਇਹਦਾ ਮੰਨ ਕੇ ਚਲੋ ਤੁਸੀਂ 200 ਕੁ ਰੁਪਏ ਲਾ ਲਓ।
ਉਹ ਤੇ 3 ਮਹੀਨੇ ਦਾ ਨਾ ਰੈਂਟ, ਇੱਕ ਮਿੰਟ ਖਲੋ ਜਾਓ। ਉਹ ਨਹੀਂ, ਉਹ ਤੇ ਇਹਨਾਂ ਦਾ ਰੈਂਟ ਹੀ ਕੱਟਿਆ ਜਾਣਾ।
ਨਹੀਂ, ਨਹੀਂ, ਕੱਟਿਆ ਨਹੀਂ ਜਾਣਾ ਜੀ, ਉਹ ਜਮ੍ਹਾਂ ਹੋਊ।
ਜਮ੍ਹਾਂ ਹੋ ਗਈ। 200 ਰੁਪਏ ਨੇ ਸਿਕਿਉਰਿਟੀ ਲਾ ਲਓ।
ਸਿਕਿਉਰਿਟੀ ਲਾ ਲਓ।
ਠੀਕ ਹੈ ਸਰ। ਅੱਛਾ।
ਅਪ ਫਰੰਟ।
ਹਾਂ, ਅਪ ਫਰੰਟ ਲਾਓ, ਕਿੰਨਾ ਲਾ ਰਹੇ ਸੀ ਜੀ ਇੱਕ ਮਰਲੇ ਦਾ ਤੁਸੀਂ?
ਆਪਾਂ 64, 65 ਰੁਪਏ ਕਿਰਾਇਆ ਲਾਉਂਦੇ ਤੇ ਇਹਦਾ 36 ਲਾ ਲਓ।
ਹਾਂ, ਜੇ ਵੀ 36। 36 ਕਰ ਦਿਓ ਜੀ।
ਨਹੀਂ, ਇਹ 36 ਕਾਹਦਾ?
ਵਨ ਟਾਈਮ ਜਿਹੜਾ ਅਪਫਰੰਟ ਲੱਗਣਾ ਹੈ, ਪਹਿਲੇ ਇੱਕ ਵਾਰੀ ਲੱਗਣਾ ਹੈ।
2310 ਬਣਦਾ।
2310 ਰੁਪਏ। ਤੇ
ਇਹ 2310 ਰੁਪਏ ਜਿਹੜਾ ਵਾ।
ਉਹ ਸਰ ਇੱਕ ਸਾਲ ਦਾ ਜਿਹੜਾ।
ਇੱਕ ਸਾਲ ਦਾ।
ਇੱਕ ਮਹੀਨੇ ਦਾ ਕਿਰਾਏ ਦਾ ਆਪਾਂ ਜਿਹੜਾ 36 ਟਾਈਮਸ ਲਾਉਂਦੇ ਹਾਂ।
ਅੱਛਾ, ਉਹ 2310 ਬਣ ਗਿਆ ਇੱਕ ਮਹੀਨੇ ਦਾ ਜਿਹੜਾ ਦੇਣਾ, ਜਿਹੜਾ ਦੂਜੇ ਨਾਂ ਤੋਂ ਦੂਜੇ ਨਾਂ ਚੜ੍ਹਨੀ ਆ।
ਹਾਂਜੀ, ਹਾਂਜੀ, ਅਪਫਰੰਟ ਚਾਰਜ।
One time.
ਠੀਕ ਆ, ਠੀਕ ਆ।
ਹਾਂ, ਜਿਹੜੀ ਐਨਓਸੀ ਫੀਸ ਹੈ, 1000 ਰੁਪਏ ਉਹ ਲੈ ਕਿੰਨੇ? ਅੱਛਾ, 2500 ਤੁਸੀਂ ਕਹਿ ਰਹੇ ਸੀ।
ਨਹੀਂ, ਉਹ ਤਾਂ ਤੁਸੀਂ ਕਿਹਾ ਸੀ ਰਹਿਣ ਹੀ ਦਿਓ।
ਉਹ ਰਹਿਣ ਦਿਓ ਐਨਓਸੀ ਫੀਸ, ਗਰੀਬ ਬੰਦੇ ਆ।
ਮਕਾਨ ਬਣੇ ਹੋਏ ਨੇ, ਕਾਹਨੂੰ
ਬਣੇ ਹੋਏ ਆ ਸਰ।
ਸਰ, ਸੀਵਰੇਜ ਪਏ ਹੋਏ ਆ।
ਆਹੋ।
ਲਾਈਨ ਲੱਗੀ।
ਐਨਓਸੀ ਫੀਸ ਰਹਿਣ ਦਿਓ ਯਾਰ, ਗਰੀਬ ਬੰਦੇ ਆ।
ਉਹ ਇਹਨਾਂ ਦੇ
ਸਭ ਕੁਝ ਪਿਆ ਹੋਇਆ ਉੱਥੇ।
ਤੇ ਇੱਕ ਫਿਰ ਉਹ ਜਿਹੜੀ ਕੋਰਟ ਦੀ ਡਿਗਰੀ ਹੈ, ਉਹਦੀ ਅਮਾਉਂਟ ਜਿਹੜੀ ਹੈਗੀ ਆਪਾਂ ਟੋਟਲ ਜਿੰਨੀ ਅਮਾਉਂਟ ਹੋਊਗੀ, ਉਹ ਕੈਲਕੂਲੇਟ ਕਰ ਲਾਂਗੇ।
ਹਾਂ, ਉਹਦਾ ਜੋ ਵੀ ਸ਼ੇਅਰ, ਪਰ ਸ਼ੇਅਰ ਪੈ ਜਾਏਗੀ।
ਕਿੰਨੀ ਸਰ ਟੋਟਲ ਹੁੰਦੀ ਕਿੰਨੀ ਹੈ?
ਤੁਹਾਨੂੰ ਆਈਡੀਆ?
ਕੈਲਕੂਲੇਟ।
ਨਹੀਂ, ਦੱਸ ਦਿਓ ਇਹਨਾਂ ਨੂੰ, ਇਹ ਗਰੀਬ ਬੰਦੇ। ਵੇਖੋ,
ਇਹ ਸਾਰੇ ਮਹੱਲੇ ਦਾ ਸਵਾਲ।
ਇਹ ਬੰਦੇ ਸਾਰੇ, ਕਿੰਨੇ 250 ਪਰਿਵਾਰ ਹੋਊ ਉੱਥੇ?
ਉੱਥੇ ਲਾ ਲਓ 155 ਘਰ ਨੇ ਜਿਹੜੇ ਵਸਣ ਡਏ ਨੇ।
155 ਪਰਿਵਾਰ ਲਾ ਲਓ।
ਆਹੋ,
ਵੀ ਇਹ 155 ਦੇ 155, ਕੋਈ ਜੇ ਰੇਹੜੀ ਵਾਲਾ ਵਿਚਾਰਾ, ਕੋਈ ਕਰਦਾ ਜੇ ਮਿਸਤਰੀ ਦਾ ਕੰਮ, ਕੋਈ ਕਰਦਾ ਦਿਹਾੜੀ ਦਾ ਕੰਮ, ਵੀ ਇਹਨਾਂ ਚੋਂ ਜੇ ਆਪਾਂ ਕਹੀਏ ਨਾ ਵੀ ਕੋਈ ਵੀ ਹੁਣੇ ਤੁਹਾਨੂੰ ਕੋਈ 10,000 ਲਿਆ ਕੇ ਦੇ ਦੂਗਾ, ਉਹ 10,000 ਲਿਆ ਕੇ ਦੇਣ ਵਾਲਾ ਕੋਈ ਬੰਦਾ ਨਹੀਂ ਜੇ ਹੈਗਾ। ਇਹਨਾਂ ਵਿਚਾਰਿਆਂ ਫੜ ਤੜ ਕੇ ਕਰਨਾ, ਜੋ ਵੀ ਕਰਨਾ, ਸਾਰੇ ਮਾਤੜ ਬੰਦੇ ਆ।
ਕਈ ਤੇ ਇਹੋ ਜਿਹੇ ਆ ਜਿਨ੍ਹਾਂ ਕੋਲ 200 ਰੁਪਈਆ ਵੀ ਨਹੀਂ ਇਸ ਟਾਈਮ।
ਹਾਂ, ਬਿਲਕੁਲ। ਆਪਾਂ ਇਹਨਾਂ ਦੀ ਮਦਦ ਕਰਨੀ ਜਿਵੇਂ ਮਰਜ਼ੀ।
ਇਹ ਕੈਲਕੂਲੇਟ ਕਰਾਂਗੇ, ਇਹਨਾਂ ਨੇ 76,800 ਰੁਪਈਆ ਜਿਹੜਾ ਹੈਗਾ, ਇਹ ਅਪ ਟੂ 31/3/6 ਤੱਕ ਡਿਕਰੀ ਕੀਤਾ ਹੈ ਜੀ, for the immense profit at the rate of rupees 10,000 ਰੁਪਏ ਪਰ ਮੰਥ ਜਿਹੜਾ ਹੈਗਾ, ਇਹ ਫਿਰ 1/6/6 ਤੋਂ ਅੱਗੇ ਲਾਇਆ ਇਹਨਾਂ ਨੇ।
ਨਹੀਂ, ਉਹ ਤੁਹਾਨੂੰ ਪਤਾ ਹੀ ਹੋਣਾ ਕਿੰਨਾ ਬਣਿਆ ਹੈ।
ਸਰ, 1/6/6 ਤੋਂ ਤਾਂ ਮਤਲਬ ਬਹੁਤ, 10,000 ਰੁਪਏ ਮਹੀਨਾ ਬਹੁਤ ਹੁੰਦਾ।
ਇਹ ਤਾਂ 20 ਸਾਲ ਦਾ, 20 ਸਾਲ ਆ ਜਾਣਗੇ।
6 ਤੇ ਅੱਜ ਤੇ ਹੋ ਗਈ 25।
ਇਹ ਬਣ ਗਿਆ 2 ਲੱਖ ਰੁਪਈਆ। ਕਿੰਨਾ ਬਣਾਇਆ? ਬਣਾਓ ਹਾਂ ਮਾੜਾ ਆ ਬਣਾਓ, ਸਾਲ ਦਾ ਕਿੰਨਾ ਬਣਿਆ?
10,000 ਰੁਪਏ ਮਹੀਨਾ ਜੀ। 1,20,000 ਰੁਪਏ ਮਹੀਨਾ ਬਣ ਗਿਆ ਜੀ, ਸਾਲ ਹੋ ਗਏ।
ਨਹੀਂ, 1,20,000 ਬਣ ਗਿਆ ਇੱਕ ਸਾਲ ਦਾ।
ਨਹੀਂ ਸਰ, ਮਹੀਨੇ ਦਾ, ਪਰ ਮੰਥ।
ਪਰ ਮੰਥ ਤੇ 10,000 ਹੈ ਨਾ?
10,000 ਪਰ ਮੰਥ, 1,20,000।
1,20,000 ਸਾਲ ਦਾ।
20 ਸਾਲ ਹੋ ਗਏ।
ਤੇ 20-21 ਸਾਲ ਹੋ ਗਏ ਜੀ।
ਇੰਨੇ ਪੈਸੇ ਗਰੀਬ ਬੰਦੇ ਕਿੱਥੋਂ ਦੇਣਗੇ ਤੇ ਮਾਰੇ ਜਾਣਗੇ ਵਿਚਾਰੇ।
ਇਹੀ ਤਾਂ ਸੋਚਦੇ ਵੀ ਕੀ ਕਰੀਏ।
ਨਹੀਂ, ਇੱਕ ਮਿੰਟ, ਗੱਲ ਸ਼ਾਂਤ ਹੋ ਜਾਓ। ਨਹੀਂ।
ਭੈਣ, ਤੁਹਾਡੀ ਮਦਦ ਕਰਨ ਡਏ ਆ।
ਅਸੀਂ ਤੁਹਾਡੇ ਅੱਗੇ ਇੱਕ ਦੇਖੋ ਰਿਕੁਐਸਟ ਕਰਦੇ ਆਂ ਕਿ ਜਿਵੇਂ ਹੁਣ ਉਹਨੇ ਲੀਡ ਫੇਰ ਵੇਚੀਆਂ ਕਈ ਲੀਡਾਂ, ਆਹ ਨਵੀਆਂ ਲੀਡਾਂ 2020 ਤੋਂ ਅੱਗੇ ਪਤਾ ਨਹੀਂ ਕਿੰਨੀ ਕੁ ਉਹਨੇ ਲੀਡ ਬੰਦੇ ਨੇ ਵੇਚੀ
ਵੇਚੀਆਂ ਨੇ, ਤਾਂ ਹੀ ਡਿਮੋਲਿਸ਼ ਕਰਨ ਦੇ ਆਰਡਰ ਹੋਏ ਨੇ।
ਤੇ ਇਹ ਉਹਨੂੰ ਠੋਕਿਆ ਜਾਵੇ।
ਗੱਲ ਤਾਂ ਸੁਣ ਲਓ ਪੁੱਤ, ਤਾਂ ਹੀ ਉਹਦੇ ਚ ਉਹਨੂੰ ਤੇ ਪਾਉਣਾ ਪਾਉਣਾ ਵਾ, ਪਰ ਮੇਨ ਮਕਸਦ ਇਹਨਾਂ ਦਾ ਆਪਦੀ ਜ਼ਮੀਨ ਨਾਲ ਵਾ।
ਹਾਂਜੀ, ਹਾਂਜੀ।
ਉਹ ਭਾਰ ਜਿਹੜਾ ਤੁਸੀਂ ਗੱਲ ਸਮਝਦੇ ਪਏ, ਜਿਹਦੇ ਘਰ ਬਣੇ ਉਹ ਸਾਰਾ ਵੀ ਇਹਨਾਂ ਨੂੰ, ਇਹ ਜਿਹੜੇ ਆਰਡਰ ਹੋਏ ਆ ਨਾ, ਕੇਸ ਜਿਹੜਾ ਲੱਗਾ, ਆਰਡਰ ਇਹ ਹੋਇਆ ਵੀ ਜਿਹੜੇ ਵਿੱਚ ਘਰ ਬਣੇ ਉਹਨਾਂ ਨੂੰ ਢਾਹ ਕੇ ਤੇ ਜ਼ਮੀਨ ਵਕਫ਼ ਬੋਰਡ ਨੂੰ ਦਿੱਤੀ ਜਾਵੇ।
ਦਿੱਤੀ ਜਾਵੇ। ਨਹੀਂ, ਉਹ ਤੇ ਅਸੀਂ ਸਮਝ
ਆਹ ਗੱਲ ਆ। ਉਹ ਤੇ ਜਿੰਨੀ
ਡਿਵਾਈਡ ਤੁਸੀਂ ਸਾਰਾ ਵਿੱਚ ਹੀ ਪਾਉਂਦੇ ਸਾਰੇ।
ਉਹ ਟੋਟਲ ਕਰਕੇ ਆਪਾਂ ਮਤਲਬ ਵੀ
ਜਿੰਨੀ ਜ਼ਮੀਨ ਉਹਨਾਂ ਕੋਲ ਆ, ਜੇ ਅੱਧਾ ਕਿੱਲਾ ਉਹਨਾਂ ਕੋਲ ਆ ਜਾਂ ਉਹਨਾਂ ਕੋਲ 86 ਮਰਲੇ ਆ, ਉਹ ਉਹਨਾਂ ਨੂੰ ਪੈਣੇ ਆ।
ਇੱਕ ਵਾਰ ਡਿਵਾਈਡ ਕਰਕੇ ਲਓ।
ਆਹੋ, ਉਹ ਲਾਓ।
ਲਾਈਂ ਕਰੋ।
ਇਹਨੂੰ ਡਿਵਾਈਡ ਕਰੋ, ਹੁਣ ਕਿੰਨਾ, 20 ਲੱਖ ਬਣਿਆ?
76,800 ਤੇ 1,20,000 ਰੁਪਏ ਨੂੰ ਜਿਹੜਾ ਹੈਗਾ, 21 ਸਾਲ ਦਾ ਲੱਗਾ।
1,20,000।
ਇਹ 31/3/2006 ਤੋਂ ਆ। ਇਹ ਬਣਾਈਂ ਪੁੱਤ, ਸਾਲ ਕਿੰਨੇ ਬਣਦੇ ਆ? 31/3/2006 ਤੋਂ ਚੱਲਣਾ ਈ।
21 ਸਾਲ।
21 ਸਾਲ।
21 ਨਹੀਂ, 31/3/2006 ਤੋਂ।
2006।
ਇਸ ਤਰ੍ਹਾਂ ਨਹੀਂ ਹੈਗਾ ਇਹ। ਇਹ ਜਿਹੜਾ 76,800 ਹੈ, ਇਹ ਤਾਂ 31/3/6 ਤੱਕ ਹੋਇਆ।
ਖਲੋਤਾ ਸੀ 76,800।
ਤੇ ਇਸ ਤੋਂ ਬਾਅਦ ਫਿਰ 10,000 ਰੁਪਏ per month with effect from 1/6/6 ਤੋਂ।
1/6/6 ਤੋਂ।
ਉਹੀ 19 ਸਾਲ ਹੋ ਗਏ ਸਰ।
ਤੇ ਇਹ 76,800
1/6 ਤੋਂ, ਇਹ 6 ਹੋ ਗਿਆ, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 15 ਤੇ 7, 22 ਸਾਲ ਹੋ ਗਏ ਆ।
ਚਲੋ ਤਾਂ ਆਪਾਂ
1,20,000 ਗੁਣਾ 22 ਕਰਿਓ।
26,40,000 ਰੁਪਏ।
ਲਿਖ ਬਈ।
ਹਾਂਜੀ, 26,40,000।
ਪਲੱਸ 76,800।
76,800।
ਇਹਨੂੰ ਹੁਣ ਡਿਵਾਈਡ ਕਰੀਏ, ਤਕਸੀਮ।
Plus, plus, plus.
ਇਹ ਉਹ ਤਾਂ ਪਲੱਸ ਹੋਊ ਪਹਿਲਾਂ।
ਆ ਜਮ੍ਹਾਂ ਕਰ ਲਓ ਪਹਿਲਾਂ।
ਜੋੜ ਲਓ ਇਹਨੂੰ।
76,000।
ਮੰਨ ਕੇ ਚੱਲੋ ਜੀ 27 ਕੁ ਲੱਖ।
ਜੋੜ ਲਓ ਜੀ ਇਹਨੂੰ।
27 ਲੱਖ ਬਣ ਗਿਆ।
27 ਲੱਖ 10 ਹਜ਼ਾਰ, 16 ਲੱਖ।
ਤਕਸੀਮ 155।
26 70 27 ਕਿਵੇਂ ਹੋ ਗਿਆ ਯਾਰ? ਤੂੰ ਬੈਠ ਕੇ ਜੋੜ ਲੈ ਨਾ।
ਸਰ, 26 ਲੱਖ 40 ਹਜ਼ਾਰ ਤੇ ਇੱਕ ਹੋ ਗਿਆ।
26 ਲੱਖ 40 ਹਜ਼ਾਰ।
26, 40, 76, ਇਹ 27 16 ਬਣ ਗਿਆ, 27।
27 ਦੇ ਪਲੱਸ ਬਣ ਗਿਆ ਬਸ।
27 ਲੱਖ ਗਿਣ ਲਓ, 27 ਲੱਖ।
ਉਹ 27 ਲੱਖ ਆਪਾਂ ਇਹ ਦੇਖੀਏ ਵੀ ਟੋਟਲ ਮਰਲੇ ਕਿੰਨੇ ਨੇ।
ਰੁਪਈਆ ਦੇ ਉਹ ਪੈਂਦਾ 48।
ਗੱਲ ਤਾਂ ਸੁਣ, 27 ਲੱਖ ਨੂੰ ਡਿਵਾਈਡ ਕਰਦੇ 686 ਮਰਲਿਆਂ ਨੂੰ।
ਹਾਂਜੀ ਹਾਂਜੀ, ਉਹੀ ਮੈਂ ਤਕਸੀਮ ਹੀ ਕਰਨ ਡਿਆ। 3935 ਰੁਪਏ।
3935 ਰੁਪਏ ਪਰ ਸ਼ੇਅਰ ਪਏਗਾ ਮਰਲੇ ਦਾ।
ਪਰ ਮਰਲੇ ਨੂੰ।
ਇਹ ਜਿਹੜੇ ਵਿੱਚ ਸਾਰਿਆਂ ਨੂੰ।
4000 ਰੁਪਏ ਲਾਓ। 3935 ਮਤਲਬ 4000 ਰੁਪਈਆ ਪਰ ਸ਼ੇਅਰ ਮਰਲੇ ਦਾ ਪੈਣਾ, 4000 ਰੁਪਏ।
ਤੇ ਅਗਰ ਸਰ ਇੱਕ ਇਹਨਾਂ ਦੀ ਹੈਲਪ ਥੋੜ੍ਹੀ ਜਿਹੀ ਜੇ ਤੁਸੀਂ ਉਹ ਸਮਝੋ ਵੀ ਅਗਰ ਇਹ ਇੱਕ ਦਰਖਾਸਤ ਸਾਨੂੰ ਇਹ ਦੇ ਦੇਣ ਵੀ ਮਹਾਵੀਰ ਨੇ ਸਾਡੇ ਨਾਲ ਮਤਲਬ ਜਿਹੜੀ 420 ਕੀਤੀ ਹੈ।
ਹਾਂਜੀ।
ਹੈਨਾ, ਵੀ ਸਾਨੂੰ ਦੱਸਿਆ ਨਹੀਂ ਵੀ ਸਾਨੂੰ ਮਾਲਕੀ ਕਹਿ ਕੇ
ਬਿਲਕੁਲ। ਆ ਸਾਨੂੰ ਤੇ ਇਹਨੇ ਕਿਹਾ ਵੀ ਰਜਿਸਟਰੀ ਵਾਲੀ ਜ਼ਮੀਨ ਹੈ।
ਹਾਂ, ਵੀ ਇਹ ਐਪਲੀਕੇਸ਼ਨ ਸਾਨੂੰ ਦੇ ਦੇਣ, ਮੈਂ ਐਸਐਸਪੀ ਸਾਹਿਬ ਨੂੰ ਲਿਖ ਦਿੰਦਾ ਜੀ। ਠੀਕ ਹੈ ਨਾ, ਵੀ ਇਹਦੇ ਤੇ ਪਰਚਾ ਕੀਤਾ ਜਾਵੇ ਤਾਂ ਆਪਣੀ ਕੁਛ ਰਿਕਵਰੀ ਉਹਦੇ ਕੋਲੋਂ ਹੋ ਸਕਦੀ ਹੈ।
ਠੀਕ ਹੈ, ਮੈਂ ਕਹਿ ਦੇਣਾ। ਇੱਥੇ ਨਾ ਮੁੰਡਾ ਹੀਰਾ ਜਾਂ ਸੁਖਬੀਰ ਹੋਣਾ, ਉਹਨੂੰ ਆਵਾਜ਼ ਮਾਰ।
ਠੀਕ ਹੈ ਜੀ।
ਇੱਥੇ ਹੀਰਾ ਜਾਂ ਸੁਖਬੀਰ ਹੋਣਾ, ਉਹਨੂੰ ਘੁਲਾ।
ਉਹਦੇ ਕੋਲ ਉਨੀ ਸਹੀ, ਉਨੀ ਘੱਟ ਜੂ।
ਸਰ, ਉਹਦੀ ਆ ਵੇਖੋ, ਇਹਦੇ ਵਿੱਚ ਜਗ੍ਹਾ ਵੀ ਆ ਕਨਾਲਾਂ ਦੇ ਹਿਸਾਬ ਨਾਲ, ਵੇਖੋ ਵਿੱਚ ਉਹਨਾਂ ਦੇ।
ਇਹ ਜਿਹੜਾ ਅਸਲ 'ਚ ਤੇ 27 ਲੱਖ ਰੁਪਈਆ ਉਹ ਦੇਣਦਾਰ ਉਹੀ ਹੈ, ਕਿਉਂਕਿ ਉਹਨੇ ਇਹਨਾਂ ਤੋਂ ਪੈਸੇ ਲਏ ਆ।
ਹਾਂ, ਡਿਗਰੀ ਉਹਦੇ ਖਿਲਾਫ ਹੈ।
ਹਾਂ।
ਹੁਣ ਆ ਵੇਖੋ, ਇੱਥੇ ਇੱਕ ਲੈਂਡ ਵੀ ਆ 7 ਕਨਾਲਾਂ ਦੀ ਹੁੰਦੀ, ਉਹ ਵੀ ਵਕਫ ਬੋਰਡ ਦੀ ਆ। ਵੇਖੋ ਇੱਥੇ ਸਾਈਡ ਨਕਸ਼ੇ ਦੇ, ਤੇ ਆ ਜਿਹੜੇ ਘਰ ਵੀ ਉਹਨਾਂ ਦੇ ਬਣੇ ਹੋਏ ਆ, ਰਿਹਾਇਸ਼ ਵੀ ਉਹਨਾਂ ਦੀ।
ਨਾ 7 ਕਨਾਲ ਕਰਾਉਣੀ, ਮੈਂ ਤਾਂ ਉਹ ਵੀ ਕਰ ਦੂੰ ਨਾਲ ਹੀ।
ਹਾਂ ਹਾਂ।
ਹੈ ਨੀ?
ਨਹੀਂ, ਉਹ ਤੇ ਸਾਰਾ ਹੀ ਤੁਸੀਂ ਸਗੋਂ ਲੜੋ, ਉਹ ਆਪੇ ਭਰੇ। ਇਹ ਤੇ ਗਰੀਬ ਬੰਦੇ ਆ। ਚਲੋ, ਇਹ ਜਿਹੜਾ ਆ ਪੈਂਦਾ 2-3 ਹਜ਼ਾਰ ਮਰਲੇ ਦਾ, ਇਹ ਤੇ ਦੇ ਸਕਦੇ ਆ। ਜਿਹੜਾ ਉਹ ਨਜਾਇਜ਼ ਪੈਂਦੇ ਆ 4000 ਮਰਲੇ ਨੂੰ, ਉਹ 4000 ਰੁਪਈਆ ਮਰਲੇ ਦਾ ਇਹਨਾਂ ਨੂੰ ਨਹੀਂ ਪੈਣਾ ਚਾਹੀਦਾ, ਉਹ ਤੇ ਜਿਹਨੇ ਪੈਸੇ ਵੱਟੇ ਉਹਨੂੰ ਪੈਣਾ ਚਾਹੀਦਾ ਆ। ਇਹਨਾਂ ਦੇ ਦੇਣੇ ਬਣਦੇ, ਮੈਂ ਵੀ ਕਹਿੰਦਾ ਇਹਨਾਂ ਦੇ ਦੇਣੇ ਬਣਦੇ ਆ।
4000 ਰੁਪਏ ਨਾ
ਕੋਰਟ ਨੇ ਨਹੀਂ ਨਾ ਜੀ, ਮਤਲਬ ਵੀ ਕੋਰਟ ਨੇ ਇਸ ਤਰ੍ਹਾਂ ਤਾਂ ਕਿਹਾ ਨਹੀਂ ਵੀ ਕੋਈ ਕ੍ਰਿਮੀਨਲ ਕਾਰਵਾਈ ਕਰੋ, ਕੁਛ ਵੀ ਕਰੋ, ਤਾਂ ਡਿਗਰੀ ਕਰਤੀ ਉਹਨਾਂ ਨੇ।
ਮੈਂ ਜਿਹੜੇ ਕਮਰੇ 'ਚ ਪੈਣਾ ਨਾ, ਉੱਥੇ ਦੋ ਤਿੰਨ ਐਪਲੀਕੇਸ਼ਨਾਂ ਸਾਹਮਣੇ ਬੈੱਡ ਤੇ ਪਈਆਂ ਸੀ, ਹੱਥ ਨਾਲ ਲਿਖੀਆਂ, ਉਹ ਫੜ ਕੇ ਲਿਆਈਂ, ਫੜ ਕੇ ਲਿਆਈਂ।
ਤੇ ਇੱਕ ਮਿੰਟ ਆ ਭਾਜੀ, ਕੀ ਨਾਮ ਤੁਹਾਡਾ? ਇਹ ਕਦੋਂ ਤੁਸੀਂ ਜਗ੍ਹਾ ਲਈ ਹੈ?
ਉਹੀ 10,000 ਰੁਪਏ ਮਰਲਾ ਜੀ, 10,000 ਰੁਪਏ ਮਰਲੇ ਦਾ।
ਉਹ ਦੇਖੋ ਸਰ, ਮੇਰੀ ਗੱਲ ਸੁਣੋ, ਉਹ ਬੰਦਾ ਥੋੜੇ ਦਿਨ ਹੋਏ ਉਹਨਾਂ ਨੇ ਜਗ੍ਹਾ ਲੈ ਕੇ ਮਕਾਨ ਬਣਾਇਆ, 3.5 4 ਲੱਖ ਰੁਪਇਆ ਮਹਾਵੀਰ ਨੂੰ ਦਿੱਤਾ ਉਹਨੇ।
ਨਹੀਂ, ਫਿਰ ਹੁਣ ਜੇ ਬਾਅਦ ਵਿੱਚ ਚੋਰੀ ਦੀ ਚੀਜ਼ ਚੁਆਨੀ ਚ ਲਈ ਜਾਂਦੇ ਨੇ, ਅਸੀਂ ਕਰੀਏ?
ਫਿਰ ਉਹਨੂੰ 3.5 ਲੱਖ ਰੁਪਏ ਦੇ ਦਿੱਤਾ।
ਇੱਕ ਚੀਜ਼
ਚੋਰੀ ਦਾ ਮਾਲ ਚੁਆਨੀ ਚ ਮਿਲਦਾ ਹੁੰਦਾ?
ਸਰ।
ਇਹ ਤਾਂ ਬੀਬੀ ਖਰੀਦਣ ਵਾਲੇ ਨੇ ਦੇਖਣਾ ਹੁੰਦਾ ਵੀ ਚੀਜ਼ ਠੀਕ ਹੈ ਜਾਂ ਨਹੀਂ, ਵੇਚਣ ਵਾਲੇ ਨੇ ਥੋੜਾ ਦੇਖਣਾ ਹੁੰਦਾ, ਵੇਚਣ ਵਾਲੇ ਤਾਂ ਪੈਸੇ ਲੈਣੇ।
ਇਹੋ ਹੀ ਨਾ, ਉਹਨਾਂ ਤੋਂ ਰਿਕਵਰੀ ਕੀਤੀ ਜਾਵੇ। ਤੁਹਾਡੀ ਗੱਲ ਸਹੀ ਹੈ ਸਰ।
ਨਹੀਂ, ਰਿਕਵਰੀ ਨਹੀਂ ਹੋ ਸਕਦੀ, ਆਪਾਂ ਉਹ ਤੇ ਦਬਕਾ ਇੱਕ। ਦਬਕੇ ਨਾਲ ਜਿੰਨੇ ਕੁ ਪੈਸੇ ਦਊਗਾ, ਓਨੇ ਇਧਰੋਂ ਘਟ ਜਾਣਗੇ। ਬਸ ਇੰਨਾ।
ਨਹੀਂ, ਉਹ ਦਊਗਾ ਜਿਹੜਾ 27 ਲੱਖ ਉਹਨੇ ਪੈਸੇ ਵੱਟੇ ਲੋਕਾਂ ਤੋਂ, ਅਜੇ ਤੱਤੇ ਕਾ ਪੈਸੇ ਵੱਟਣ ਡਿਆ ਉਹ।
3 ਲੱਖ, 4 ਲੱਖ ਇਹਨਾਂ
ਆ ਇਹ ਤੋਂ ਲਿਆ ਜੇ ਤੱਤੇ ਕਾ।
ਹੋਰ ਵੀ ਲੋਕ ਬਿਨਾਂ ਪੁੱਛੇ ਹੀ ਮਤਲਬ ਵੀ ਉਹ
ਆਹ ਹੁਣ ਕੱਲ੍ਹ ਪਰਸੋਂ ਝੋਨਾ ਵੇਚਿਆ ਵੱਢ ਕੇ ਇੱਥੋਂ 7 ਕਨਾਲਾਂ ਚੋਂ, ਉਹ ਵੀ ਵਕਫ ਬੋਰਡ ਦੀ ਚੋਂ ਹੀ ਵੇਚਿਆ ਉਹਨੇ, ਜਿਹੜਾ ਤੁਹਾਨੂੰ ਦਿਖਾਇਆ ਪਿਛਲੇ ਬੰਨੇ। ਉਹਨੇ ਮੜੀਆਂ ਦਾ ਰਾਹ ਤੱਕ ਬੰਦ ਕੀਤਾ।
ਗੱਲ ਸੁਣੋ, 7 ਕਨਾਲਾਂ ਚੋਂ 27 ਲੱਖ ਦਾ ਨਹੀਂ ਨਾ ਨਿਕਲਦਾ ਝੋਨਾ। 7 ਕਨਾਲਾਂ ਨਿਕਲ ਆਊ, 60,000 ਦਾ ਨਿਕਲ ਆਊ, 70 ਦਾ ਨਿਕਲ ਆਊ।
ਜਿੰਨੇ ਦਾ ਵੀ ਮੰਨ ਲਓ ਨਿਕਲੇਗਾ, ਭਾਵੇਂ ਉਹ ਇੱਕ ਮਰਲੇ ਚੋਂ ਹੀ।
ਨਹੀਂ, ਅਸੀਂ ਤੁਹਾਡੀ ਮਦਦ ਕਰਨੀ ਆ। ਸਾਨੂੰ ਪਤਾ ਵਾ ਤੁਸੀਂ ਪੈਸੇ ਦਿੱਤੇ, ਉਹ ਆਪੇ 27 ਲੱਖ ਸਾਰਾ ਉਹ ਭਰੇ, ਉਹਦੀ ਜ਼ਿੰਮੇਵਾਰੀ ਬਣਦੀ ਆ।
ਸਰ, 3-3, 4-4 ਲੱਖ ਰੁਪਏ ਹੁਣ ਜਿਸ ਤਰ੍ਹਾਂ ਤਿੰਨ ਮਰਲੇ ਲੈ, ਪੰਜ ਮਰਲੇ, 5-5 ਲੱਖ ਰੁਪਏ ਦੇ ਰਹੇ ਆ।
ਹੁਣ ਕੋ ਕੱਲ੍ਹ ਮੇਰੇ ਕੋਲ ਪ੍ਰਿੰਸੀਪਲ ਆ ਉੱਥੇ ਕਿਹੜੇ ਕਾਲਜ ਦਾ ਇੱਥੇ ਦਾ ਉਹ।
ਤੂੰ ਕਿੰਨੇ ਮਰਲੇ ਜਗ੍ਹਾ ਲਈ ਛੋਟੇ?
4,80,000 ਰੁਪਏ ਦੇਈ ਬੈਠਾ। ਨਹੀਂ, ਤੂੰ ਤਾਂ ਪੜ੍ਹੇ ਲਿਖੇ।
ਕਿੰਨੇ ਦੀ ਲਈ?
5 ਮਰਲੇ ਕਿੰਨੇ ਦੀ ਲਈ? 60,000 ਨੂੰ ਮਰਲਾ। ਆਹ ਵੀ ਇਹਨੇ 3 ਲੱਖ ਰੁਪਈਆ ਹੁਣੇ ਦਿੱਤਾ 60,000।
ਤਾਜ਼ਾ ਤਾਜ਼ਾ ਹੀ।
ਪਰ ਗੱਲ ਇਹ ਆ ਨਾ, ਉਹ ਤੁਸੀਂ ਵੀ ਤਾਂ ਹੀ ਲੈਂਦੇ ਜੇ ਵੀ ਉਹ ਰਜਿਸਟਰੀ ਵਾਲੀ ਤੋਂ ਬਿਨਾਂ ਸਸਤੀ ਮਿਲ ਜਾਂਦੀ ਆ।
ਪਤਾ ਹੀ ਨਹੀਂ ਸਰ, ਨੇ ਕਿਸੇ ਨੇ ਲੈਣੀ ਨਹੀਂ। ਤੁਸੀਂ ਸੱਚ ਜਾਣੋ, ਮੈਂ ਤੇ ਆਪ ਅੜਿਆ। ਤੁਸੀਂ ਸੱਚਾਈ ਜੇ ਮੇਰਾ ਘਰ ਇੱਧਰ ਵੀ ਆਪਣੇ ਮਹੱਲੇ 'ਚ ਆਹ ਵਾਰਡ 'ਚ ਆਪਣੀ 8 'ਚ, ਉਧਰ ਵੀ ਅਸੀਂ ਤੇ ਫਸ ਗਏ ਤੇ ਇਹ ਤਾਂ ਸਾਨੂੰ ਪਤਾ ਹੀ ਨਹੀਂ। 2020 ਤੋਂ ਬਾਅਦ ਮੈਂ ਲਿਆ, ਮੈਨੂੰ ਇਹ ਚੀਜ਼ ਦਾ ਪਤਾ ਹੁੰਦਾ ਤੇ ਅਸੀਂ ਤੇ ਬਾਹਰ ਲੈ ਲੈਂਦੇ।
ਇਹਨਾਂ ਦੇ ਅਸੀਂ ਦਿਮਾਗ 'ਚ ਇਹੋ ਹੀ
ਉਹੀ 10,000 ਰੁਪਏ ਮਰਲਾ ਬੈਠਾ ਯਾਰ।
ਇਹ ਨਾ ਵੇਖੋ, 10,000 ਹੀ ਉਹ ਮਰਲਾ ਤੇ ਇਹਨਾਂ ਚੋਂ ਸਰ ਕਰੋ, ਗਰੀਬ ਬੰਦੇ ਆ, ਪਤਾ 155 ਘਰ ਆ, ਕੋਈ ਵਿਚਾਰਾ ਦੇਣ ਵਾਲਾ ਕੋਈ ਨਹੀਂ ਜੋ ਦੇਣਾ।
ਨਾ ਤਾਂ ਸਰ ਮੈਂ ਜਿਹੜੀ ਕੋਰਟ ਦੀ ਡਿਗਰੀ ਹੈ ਉਹਦੇ 'ਚ ਕੋਈ ਉਹ ਕਰ ਸਕਦਾ ਹੈ ਨਾ ਜੀ। ਜਿਹੜਾ ਸੈਂਟਰਲ ਐਕਟ ਹੈ ਨਾ ਮੈਂ ਕੁਝ ਉਹਦੇ 'ਚ ਅਮੈਂਡ ਕਰ ਸਕਦਾ।
ਨਹੀਂ, ਪਰ ਇਹ 10,000 ਰੁਪਈਆ ਪਰ ਮੰਥ ਜਿਹੜੇ 4.25 ਕਿੱਲੇ ਸੀ, ਉਹਨੂੰ ਪੈਂਦਾ ਰਿਹਾ?
ਟੋਟਲ ਦਾ ਪੈਂਦਾ।
ਪਰ ਜਿਹੜੀ ਖੇਤੀ ਯੋਗ ਜ਼ਮੀਨ ਹੁੰਦੀ ਆ, ਉਹਨੂੰ ਤੇ ਸਾਲ ਦਾ ਨਹੀਂ ਪੈਂਦਾ ਠੇਕਾ?
ਨਹੀਂ, ਇਹ ਕੋਰਟ ਦੀ ਡਿਗਰੀ ਹੋਈ ਹੈ ਨਾ ਜੀ।
ਅੱਛਾ, ਇਹ ਕੋਰਟ ਨੇ ਤੈਅ ਕਰਤਾ, ਇਹ ਤਾਂ ਤੈਅ ਕਰਤਾ ਨਾ, ਉਦੋਂ ਘਰ ਬਣੇ ਹੋਣੇ ਆ ਤੇ ਘਰਾਂ ਨੂੰ ਵੇਖ ਕੇ ਕਰਤਾ ਤੈਅ।
ਮੈਂਸ ਪ੍ਰੋਫਿਟ ਮੰਗਿਆ ਨਾ ਜੀ।
ਇਹ ਉਹ ਜਿਹੜਾ ਖੇਤੀ ਦਾ ਤੁਸੀਂ ਲੈਂਦੇ ਜੇ, ਜਿੱਥੇ ਖੇਤੀ ਹੁੰਦੀ ਹੈ, ਉਹਦਾ ਰੈਂਟ ਕੀ ਲੈਂਦੇ ਜੇ ਸਾਲ ਦਾ?
ਉਹ ਲੈਂਦੇ ਜੀ ਅਸੀਂ 3000 ਰੁਪਏ ਕਨਾਲ, ਲੇਕਿਨ ਇਹ ਕੋਰਟ ਹਾਂਜੀ, ਇਹ ਹੁਣ ਕੋਰਟ ਦੀ ਡਿਗਰੀ ਫਸ ਗਈ ਨਾ, ਉਹਨੇ 10,000 ਰੁਪਏ ਪਰ ਮੰਥ ਤੈਅ ਕੀਤਾ।
24,000 ਰੁਪਈਆ ਕਿੱਲੇ ਦਾ।
ਠੀਕ ਹੈ ਨਾ ਜੀ?
ਉਹ ਠੀਕ ਹੈ ਤੁਹਾਡੀ ਗੱਲ, ਤੁਸੀਂ ਆਪਦੇ ਵੱਲੋਂ ਵੀ ਲਿਖ ਕੇ ਐਸਐਸਪੀ ਸਾਹਿਬ ਨੂੰ ਭੇਜੋ, ਮੈਂ ਵੀ ਕਹਿ ਦਿੰਦਾ ਐਸਐਸਪੀ ਸਾਹਿਬ ਨੂੰ।
ਇਹਨਾਂ ਦੀ ਐਪਲੀਕੇਸ਼ਨ ਰਿਕਮੈਂਡ ਕਰੂੰਗਾ।
ਆ ਮੈਂ ਕਰਦਾ। ਤੇ ਜਿਹੜਾ ਆ 27 ਲੱਖ ਆ, ਉਹ ਭਰਨ ਉਹ, ਆ ਜਿਹੜਾ ਉਤਲਾ ਜਿਹੜਾ ਇਹਨਾਂ ਰੈਂਟ ਦੇਣਾ, ਆਪਦੇ ਨਾਲ ਪਟਾ ਕਰਾਉਣਾ ਤੇ ਮਹੀਨੇ ਦਾ ਰੈਂਟ ਇਹ ਦੇਣ ਇਹ।
ਫਿਰ ਮੈਂ ਇੱਕ ਇਹ ਚਾਹੂੰਗਾ ਵੀ ਬਜਾਏ ਆਪਾਂ ਮਤਲਬ ਵੀ ਕੰਟਰਾਡਿਕਟਰੀ ਦੇ ਵਿੱਚ ਪਈਏ, ਪਰਚੇ ਦਰਜ ਕਰਾਉਣ ਦੇ ਚੱਕਰ 'ਚ ਪਈਏ, ਵੀ ਮਹਾਵੀਰ ਵੀ ਤੁਹਾਡੇ ਨਾਲ ਬੈਠ ਜਾਵੇ, ਤੁਸੀਂ ਵੀ ਬੈਠ ਜਾਓ, ਵੀ ਉਹ ਜਿੰਨੇ ਕੰਟਰੀਬਿਊਟ ਵੱਧ ਤੋਂ ਵੱਧ ਕਰ ਸਕਦਾ।
ਆ ਪੈਨ ਫੜਾਇਓ ਜੀ।
ਉਹਨੇ ਕਰਨਾ ਹੀ ਨਹੀਂ ਜਿਹੜਾ
ਮਹਾਵੀਰ ਨੇ ਇਹਦੇ ਨਾਲ, ਇਹਨਾਂ ਨਾਲ ਬੈਠ ਕੇ ਤਾਂ ਉਹਨੇ 1 ਰੁਪਈਆ ਵੀ ਨਹੀਂ ਦੇਣਾ ਹੈਗਾ।
ਆਹੋ ਹੀ ਆਹੋ।
ਉਹ ਪਤਾ ਅੱਗੋਂ ਆਂਦਾ।
ਨਹੀਂ ਨਹੀਂ, ਉਹ ਇੱਕ ਮਿੰਟ, ਉਹ ਜਦੋਂ ਐਸਐਸਪੀ ਦਫ਼ਤਰ ਗਿਆ ਨਾ ਮੈਟਰ, ਉਹ ਝੂਠਾ ਆ, ਉਹਨੂੰ ਆਪੇ ਦੇਣਾ ਪੈਣਾ ਸਾਰਾ ਕੁਝ। ਤੁਸੀਂ ਫਿਕਰ ਨਾ ਕਰੋ, ਅਫਸਰਾਂ ਨੂੰ ਵੀ ਪਤਾ ਤੁਸੀਂ ਗਰੀਬ ਜੇ ਸਾਰੇ, ਪੈਸੇ ਤੇ ਵੱਟ ਗਿਆ ਉਹ ਬੰਦਾ, ਤੇ ਫਿਰ ਜਿਹੜਾ ਪਹਿਲਾ ਰੈਂਟ ਆ ਇਹ ਤੇ ਉਹਦਾ ਹੀ ਦੇਣਾ ਬਣਦਾ।
ਅੱਛਾ, ਇੱਕ ਹੋਰ ਮੈਨੂੰ ਛੋਟਾ ਜਿਹਾ ਕੰਮ ਕਰਿਓ, ਜਦੋਂ ਤੁਸੀਂ ਉਹ ਤੋਂ ਕੋਈ ਪਲਾਟ ਲਏ ਨੇ, ਉਹਨਾਂ ਨੇ ਤੁਹਾਨੂੰ ਕੋਈ ਲਿਖਤਾਂ ਦਿੱਤੀਆਂ ਨੇ?
ਹਾਂਜੀ, ਹਾਂਜੀ।
ਉਹਨਾਂ ਦੀਆਂ ਕਾਪੀਆਂ ਦਿਓ, ਉਹ ਕਾਪੀਆਂ ਨਾਲ।
ਹਾਂ, ਨਾਲ ਉਹ ਕਾਪੀਆਂ ਲਾ ਦਿਓ।
ਕਾਪੀਆਂ ਹੈਗੀਆਂ ਸਰ ਕਈਆਂ। ਦੇਖੋ, ਮੇਰੀ ਗੱਲ ਦਾ ਬੇਨਤੀ ਆ ਤੁਹਾਡੇ ਅੱਗੇ, ਕਈ ਲੋਕ ਡਰਦੇ ਨਹੀਂ ਸੀ ਦਿੰਦੇ। ਉਦੋਂ ਮੈਂ ਤੁਹਾਨੂੰ ਸਾਰਿਆਂ ਨੂੰ ਕਿਹਾ ਸੀ ਸਾਨੂੰ ਕਾਪੀ ਦਿਓ। ਇਸ ਕਰਕੇ ਬੇਨਤੀ ਆ, ਜਿਨ੍ਹਾਂ ਨਹੀਂ ਦਿੱਤੀ ਅੱਜ ਹੀ ਪਹੁੰਚਾਓ ਤੇ ਅਸੀਂ ਸਭ ਨੂੰ ਪਹੁੰਚਾਈਏ।
ਜੋ ਵੀ ਦਿੱਤੀ, ਜੋ ਵੀ।
ਜਿਨ੍ਹਾਂ ਦੇਤੀਆਂ ਧੰਨਵਾਦ, ਜਿਨ੍ਹਾਂ ਨਹੀਂ ਦਿੱਤੀਆਂ ਅੱਜ ਦਿਓ।
ਫੋਟੋ ਕਾਪੀਆਂ ਦੇਣੀਆਂ।
ਕਈਆਂ ਦੀਆਂ ਆ ਗਈਆਂ ਸਰ, ਥੋੜੇ ਕੁ ਲੋਕਾਂ ਦੀਆਂ, 30 40 ਲੋਕਾਂ ਦੀਆਂ, ਬਾਕੀਆਂ ਦੀਆਂ ਜੇ ਰਹਿਣ ਦੀਆਂ।
ਬਾਤ ਇੱਕ ਹੈ ਵੀ ਉਹ ਜਿਹੜੇ ਬੰਦਿਆਂ ਦੀਆਂ ਆ ਗਈਆਂ, ਉਹ ਐਪਲੀਕੇਸ਼ਨ ਤੇ ਵੀ ਦਸਤਖਤ ਕਰਨੇ।
ਇੱਥੋਂ ਉਹ ਮੁੰਡਾ ਸੁਖਵੀਰ ਉਹਨੇ ਬਾਹਰ ਗਿਆ, ਉਹਨੂੰ ਭੇਜੀ ਅੰਦਰ। ਆਹੋ।
ਥੱਲੇ ਵੇਖੋ।
ਆ ਭੇਜੀ ਸੁਖਵੀਰ ਨੂੰ ਅੰਦਰ।
ਜਿੰਨੇ ਵੀ ਲੋਕ ਉਹਨਾਂ ਸਾਰਿਆਂ ਸਾਈਨ ਕੀਤੇ ਹੋਏ।
ਜੀ ਜੀ ਜੀ।
ਆ ਮੋਹਰ ਲਾ ਦੇ ਕਾਕਾ।
ਇਹ ਐਸਐਚਓ ਨੂੰ ਭੇਜ ਰਹੇ ਹੋ ਸਰ?
ਨਹੀਂ ਨਹੀਂ, ਐਸਐਸਪੀ ਸਾਹਿਬ ਨੂੰ ਭੇਜਦੇ ਆ।